ਸਾਡੇ ਨਾਲ ਜੀ ਇੱਕ ਐਕਟਰ ਆਏ ਹੈਗੇ ਜਿਨ੍ਹਾਂ ਨੇ ਬੜੇ ਸ਼ੋਜ਼ ਕੀਤੇ ਆ, ਬੜੇ ਪਲੇ ਕੀਤੇ ਆ, ਡਰਾਮਾ, ਸਟੇਜ ਪਲੇ, ਤੇ ਤੁਹਾਨੂੰ ਉਹਨਾਂ ਨਾਲ ਅਸੀਂ ਮਿਲਾਉਣ ਚੱਲੇ ਆ ਅੱਜ। ਇਹਨਾਂ ਦੇ ਕਾਫੀ ਗੱਲਾਂ ਸਿੱਖਾਂਗੇ, ਸਮਝਾਂਗੇ ਤੇ ਇਹਨਾਂ ਦੇ ਅੱਗੇ ਕਿਹੜੇ ਪ੍ਰੋਗਰਾਮ ਹੈਗੇ ਤੁਸੀਂ ਉੱਥੇ ਵੀ ਦੇਖਿਓ। ਨਾ ਇਹਨਾਂ ਦਾ ਨਾਮ ਹੈਗਾ ਆ ਬਿੱਲਾ ਤੱਖਰ। ਇਹ ਰਹਿੰਦੇ ਹੈਗੇ ਆ ਸਰੀ B C ਦੇ ਵਿੱਚ, ਕੈਨੇਡਾ ਦੇ ਵਿੱਚ ਰਹਿੰਦੇ ਆ ਤੇ ਇਹਨਾਂ ਨੂੰ ਆਪਾਂ ਸਤਿ ਸ਼੍ਰੀ ਅਕਾਲ ਬੁਲਾਈਏ। ਸਤਿ ਸ਼੍ਰੀ ਅਕਾਲ ਬਿੱਲਾ ਜੀ।
ਸਤਿ ਸ੍ਰੀ ਅਕਾਲ ਜੀ ਰੂਬੀ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
Thank you ਜੀ, ਤੁਸੀਂ ਟਾਈਮ ਕੱਢਿਆ ਸਾਡੇ ਨਾਲ ਗੱਲ ਕਰਨ ਨੂੰ। ਤੁਹਾਡੇ ਬੜੇ ਪ੍ਰੋਜੈਕਟ ਹੈਗੇ ਆ ਤੇ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਅੱਜ ਗੱਲਾਂ ਪੁੱਛਣਾ ਚਾਹੁੰਦੀ ਆ ਕਿ ਪਿੱਛੋਂ ਤੁਸੀਂ ਆਪਣਾ ਪਿੰਡ ਕਿਹੜਾ ਆ, ਤੁਸੀਂ ਇਹ ਜਿਹੜਾ ਜਰਨੀ ਕੈਨੇਡਾ ਤੱਕ ਤੁਸੀਂ ਪਹੁੰਚੇ ਹੋ, ਇਹ ਐਕਟਿੰਗ ਤੁਸੀਂ ਸ਼ੁਰੂ ਕੀਤੀ ਹੈ, ਤੇ ਮੈਨੂੰ ਇਹ ਦੱਸੋ ਤੁਹਾਡਾ ਪਿੰਡ ਬਾਰੇ ਦੱਸੋ, ਪਿੱਛੋਂ ਆਪਾਂ ਕਿੱਥੋਂ ਹੈਗੇ ਆ ਜੀ?
ਜ਼ਰੂਰ। ਸਾਡਾ ਪਿੰਡ ਹੈਗਾ ਜੀ ਜਲੰਧਰ ਡਿਸਟ੍ਰਿਕਟ ਦੇ ਵਿੱਚ ਹੈ ਪਿੰਡ ਸ਼ੰਕਰ।
ਅੱਛਾ ਜੀ।
ਇਹਨੇ ਨਾਲ ਸ੍ਰੀ ਸ਼ੰਕਰ ਜ਼ਿਆਦਾ ਬੋਲਦੇ ਆ, ਇਹ ਹੈਗਾ ਨਕੋਦਰ ਸਾਈਡ ਦੇ ਲਾਗੇ।
ਸੁਣਿਆ ਮੈਂ ਜੀ।
ਤੇ ਹਾਂਜੀ, ਤੇ ਕਾਫੀ ਮਸ਼ਹੂਰ ਪਿੰਡ ਹੈ ਜੀ ਸ੍ਰੀ ਸ਼ੰਕਰ। ਤੇ ਸ਼ੰਕਰ ਦੇ ਕਾਫੀ ਛਿੰਝ ਮਸ਼ਹੂਰ ਹੈ, ਅ, ਭਲਵਾਨੀ ਟਾਈਪ ਤੇ ਗਾਇਕੀ ਦੇ ਤੇ ਐਕਟਿੰਗ ਪੱਖੋਂ ਸਾਰੇ ਸਾਰੀ ਤਰ੍ਹਾਂ ਦੇ ਉੱਥੇ ਲੋਕ ਰਹਿੰਦੇ ਆ ਜੀ।
ਤੁਸੀਂ ਇਹ ਦੱਸੋ ਤੁਹਾਨੂੰ ਕਿਵੇਂ ਸ਼ੌਕ ਹੋਇਆ ਐਕਟਿੰਗ ਦਾ, ਤੁਹਾਨੂੰ ਕਿੱਧਰੋਂ ਸ਼ੌਕ ਪੈਦਾ ਹੋਇਆ ਤੇ ਤੁਹਾਨੂੰ ਕਿਵੇਂ ਤੁਹਾਡਾ ਸਫ਼ਰ ਰਿਹਾ?
ਸਾਨੂੰ ਮੈਨੂੰ ਸ਼ੌਂਕ ਪੈਦਾ ਹੋਇਆ ਜੀ ਜਦੋਂ ਅ, ਵੈਸੇ ਜਦੋਂ ਅਸੀਂ ਕੈਨੇਡਾ ਚ ਆਏ ਹਾਂ ਉਦੋਂ ਯੰਗ ਸੀਗੇ ਥੋੜ੍ਹੇ, ਜ਼ਿਆਦਾ ਯੰਗ ਸੀ, ਜਿੱਦਾਂ ਨਾ ਟੀਨੇਜ ਹੁੰਦੀ ਹੈ, ਤੇ ਉਦੋਂ ਤੋਂ ਮੈਨੂੰ ਭੰਗੜੇ ਦਾ ਸ਼ੌਂਕ ਸੀਗਾ। ਫਿਰ ਮੈਂ ਇੱਥੇ ਅ, ਭੰਗੜਾ ਸਿੱਖਿਆ ਕੈਨੇਡਾ ਦੇ ਵਿੱਚ, ਤੇ ਫਿਰ ਅਸੀਂ ਦੋ ਹਜ਼ਾਰ ਦੇ ਵਿੱਚ ਐਕਟਿੰਗ ਵੱਲ ਧਿਆਨ ਦਿੱਤਾ। ਤੇ ਪਹਿਲੋਂ ਵੀ ਸ਼ੌਂਕ ਸੀ ਭੰਗੜੇ ਦਾ। ਫਿਰ ਮੈਂ ਇੱਥੇ ਥੋੜ੍ਹਾ ਸ਼ੌਂਕ ਰੱਖਿਆ ਜੀ ਢੱਡ ਸਰੰਗੀ, ਢੱਡ, ਐਕਟਿੰਗ, ਅਲਗੋਜ਼ੇ ਥੋੜ੍ਹੇ ਵਜਾ ਲਈਦੇ ਆ, ਮਤਲਬ ਸ਼ੌਂਕ ਤੌਰ 'ਤੇ ਅ, ਸਾਰਾ ਮਿਊਜ਼ਿਕ ਦਾ ਤੇ ਕੋਰੀਓਗ੍ਰਾਫੀਜ਼ ਵਗੈਰਾ ਸਾਰਾ ਕੁਛ ਕਰ ਲਈਦਾ। ਜਿਵੇਂ ਇੱਕ ਅਸੀਂ ਆ ਲੇਟਲੀ ਇੱਥੇ ਆਪਣੇ ਭੰਡਾਂ ਦੀ ਆਈਟਮ ਕੀਤੀ ਸੀਗੀ ਸਿਆਟਲ ਦੇ ਵਿੱਚ।
ਮੈਂ ਵੀ ਉੱਥੇ ਹੀ ਸੀਗੀ, ਮੈਂ ਤੁਹਾਡਾ ਸ਼ੋਅ ਦੇਖਿਆ ਤੇ ਮੈਨੂੰ ਜਦੋਂ ਮੈਨੂੰ ਯਾਦ ਆ ਤੇ ਮੈਂ ਕਿਹਾ ਇਹ ਬੜਾ ਵਧੀਆ ਨਵੀਂ ਜਿਹੀ ਚੀਜ਼ ਹੈਗੀ ਆ, ਤੇ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਬਿੱਲਾ ਜੀ ਜਿਹੜਾ ਅਸੀਂ ਸ਼ੋਅ ਕਰਾ ਰਹੇ ਹਾਂ ਸਿਐਟਲ ਦੇ ਵਿੱਚ ਕਿ ਉਹਨਾਂ ਵਾਲੇ ਐਕਟਰ ਚੋਂ ਇਹ ਇੱਕ ਐਕਟਰ ਹੈਗੇ ਆ, ਤੇ ਬੜੀ ਮੈਨੂੰ ਖੁਸ਼ੀ ਹੋਈ ਉੱਥੇ ਇਹਨਾਂ ਨੂੰ ਮਿਲ ਕੇ। ਤੇ ਇਹਨਾਂ ਦੀ ਜਿਹੜੀ ਐਕਟਿੰਗ ਤੁਹਾਡੀ ਸੀ ਬੜੀ ਵਧੀਆ ਸੀ, ਬੜੀ ਇੱਕ ਇੱਕ ਔਨ ਟਾਰਗੇਟ ਸੀਗੀ। ਤੁਸੀਂ ਆਡੀਅੰਸ ਨੂੰ ਬੜਾ ਕੈਪਟੀਵੇਟ ਕੀਤਾ, ਸਾਰੇ ਆਰਾਮ ਨਾਲ ਬੈਠੇ ਸੀ, ਦੇਖ ਰਹੇ ਸੀਗੇ ਤੇ ਇੰਜੋਏ ਕਰ ਰਹੇ ਸੀਗੇ। ਸੋ ਸਾਡੇ ਅਸੀਂ ਇਹੋ ਜਿਹੇ ਪ੍ਰੋਗਰਾਮ ਦੇਖੇ, ਸੋ ਨਵੀਂ ਚੀਜ਼ ਸੀ ਸਾਡੇ ਲਈ ਵੀ ਇਹ।
ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ, thank you, ਤੁਸੀਂ ਪ੍ਰੋਗਰਾਮ ਵੀ ਦੇਖਿਆ ਹੈ। ਤੇ ਵੈਸੇ ਅਸੀਂ ਜਿਹੜੇ ਮੈਂ ਕੁਝ ਦੱਸਣੇ ਚਾਹਾਂਗਾ ਕਿ ਜਿਹੜੇ ਅਸੀਂ ਪਲੇਜ਼ ਵਗੈਰਾ ਕੀਤੇ ਆ ਇੱਥੇ, ਕਾਮਾਗਾਟਾ ਮਾਰੂ ਅਸੀਂ ਇੱਕ ਪਲੇ ਕੀਤਾ ਜੀ।
ਹਾਂਜੀ।
ਉਹਦੇ ਵਿੱਚ ਮੈਂ ਆਪਣੇ ਗੁਰਦਿੱਤ ਸਿੰਘ ਜਿਹੜੇ ਸ਼ਿਪ ਲੈ ਕੇ ਆਏ ਸੀ, ਉਹਨਾਂ ਦਾ ਕਿਰਦਾਰ ਜਿਹੜਾ ਸੀਗਾ ਉਹ ਕੀਤਾ ਸੀਗਾ। ਤੇ ਤੇ ਦੂਸਰਾ ਹਾਂ ਤਰਕਸ਼ੀਲ ਦੇ ਨਾਲ ਅਸੀਂ ਪਲੇ ਵਗੈਰਾ ਇੱਥੇ ਕੀਤੇ ਆ।
ਹੂੰ ਹੂੰ।
ਫਿਰ ਇੱਕ ਪਲੇ ਸੀਗਾ ਸਾਡਾ, ਅਮ, ਅ, ਅ, ਉਹਦਾ ਨਾਂ ਸੀਗਾ ਅਮ, ਰਿਸ਼ਤੇ। ਤੇ ਅ, ਰਿਸ਼ਤੇ, ਅਮ, ਅ, ਕਾਮਾਗਾਟਾ ਮਾਰੂ। ਫਿਰ ਇੱਕ ਪਲੇ ਸੀ, ਅਮ, ਉਹ ਸੀਗਾ ਚਾਈਲਡ ਅਬਿਊਜ਼ ਦੇ ਉੱਤੇ, ਮੈਲੇ ਹੱਥ।
Very nice.
ਹਾਂਜੀ, ਇਹ ਬਹੁਤ ਜਿੱਦਾਂ ਸੈਂਸਿਟਿਵ ਵਿਸ਼ਾ ਸੀਗਾ ਔਰ ਉਹ ਬਹੁਤ ਅਸੀਂ ਟੋਰਾਂਟੋ ਵੀ ਕਰਕੇ ਆਏ, ਲੋਕਾਂ ਨੇ ਬਹੁਤ ਸਲਾਹਿਆ। ਸੁਪਰ ਵੀਜ਼ਾ ਤੇ ਹਾਂਜੀ, ਵੱਡਾ ਘਰ।
ਅੱਛਾ ਜੀ, ਨਾਂ ਬੜੇ ਵਧੀਆ। ਅੱਛਾ ਜੀ।
ਹਾਂਜੀ, ਇਹ ਜਿਹੜੇ ਸਾਡੇ ਪਲੇਜ਼ ਜਿੰਨੇ ਵੀ ਇਹ ਸੀਗੇ, ਇਹ ਸਾਰੇ ਇੱਥੇ ਸਰੀ ਦੇ ਵਿੱਚ ਹੋਏ ਆ, ਲੋਕਾਂ ਨੇ ਕੀਤੇ ਔਰ ਬੜੇ ਉਹਨੀ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਜੀ। ਔਰ ਬਹੁਤ ਸਾਰੇ ਵਧੀਆ ਇਸ਼ੂਜ਼ ਇਹਦੇ ਵਿੱਚ ਸੀਗੇ। ਜ਼ਿਆਦਾ ਕਰਕੇ ਸਾਡਾ ਕੋਈ ਵੀ ਪਲੇ ਹੁੰਦਾ ਆ, ਉਹਦੇ ਵਿੱਚ ਅਸੀਂ ਇਸ਼ੂ ਨੂੰ ਟੱਚ ਕਰਦੇ ਆ।
ਹੂੰ। ਜੋ ਇੰਪੋਰਟੈਂਟ ਆ।
ਜਿਵੇਂ ਹੁਣ ਆਹ ਪਲੇ ਅਸੀਂ ਲੈ ਕੇ ਆ ਰਹੇ ਹਾਂ ਤੁਹਾਡੇ ਸ਼ਹਿਰ ਵਿੱਚ, ਤੁਸੀਂ ਕਰਵਾ ਰਹੇ ਆ, ਅਮ ਮਾਂ ਦੀ ਪੈਨਸ਼ਨ।
ਹਾਂਜੀ।
ਸਤੰਬਰ ਬਾਈ ਨੂੰ ਇਹ ਪਲੇ ਹੋਣ ਜਾ ਰਿਹਾ।
ਨਵੰਬਰ ਨਵੰਬਰ ਦੀ ਬਾਈ ਨੂੰ, ਸੈਟਰਡੇ ਸੈਟਰਡੇ ਨਵੰਬਰ ਬਾਈ ਨੂੰ ਇਹ ਸ਼ੋਅ ਹੋ ਰਿਹਾ ਰੈਂਟਨ ਆਈਕੀਆ ਪਰਫਾਰਮਿੰਗ ਆਰਟਸ ਸੈਂਟਰ।
ਨਵੰਬਰ। ਹਾਂਜੀ।
ਤੁਸੀਂ ਵੀ ਉੱਥੇ ਪਹੁੰਚ ਰਹੇ ਹੈਗੇ ਹੋ ਨਵੰਬਰ ਦੀ ਬਾਈ ਨੂੰ ਤੁਹਾਡੀ ਟੀਮ ਲੈ ਕੇ।
ਨਵੰਬਰ ਬਾਈ, ਹਾਂਜੀ, ਅਸੀਂ ਨਵੰਬਰ ਬਾਈ ਨੂੰ ਪੂਰੀ ਦੀ ਪੂਰੀ ਟੀਮ ਰੈਡੀ ਆ। ਸਾਡੀਆਂ ਰਿਹਰਸਲਾਂ ਚੱਲਦੀਆਂ, ਬਹੁਤ ਵਧੀਆ ਪ੍ਰੈਕਟਿਸਾਂ ਹੋ ਰਹੀਆਂ ਆ। ਰਿਹਰਸਲ ਤੇ ਸਾਰੇ ਅ, ਬੜੇ ਜ਼ੋਰ ਸ਼ੋਰ ਨਾਲ ਕਰ ਰਹੇ ਆ ਤੇ ਅ, ਮੈਂ ਕਿਹਾ ਜੀ ਤੁਸੀਂ ਹਾਂ, ਉਹਦੇ ਵਿੱਚ ਤੁਸੀਂ ਇੱਕ ਹੋਰ ਬਹੁਤ ਵੱਡੀ ਗੱਲ ਹੈ ਕਿ ਜੇ ਕੋਈ ਬੰਦਾ ਪੰਜਾਬੀ ਨਹੀਂ ਸਮਝਦਾ ਨਾ, ਹਿੰਦੀ ਸਮਝਦਾ ਆ, ਉਹਨੂੰ ਹਿੰਦੀ ਦੇ ਵਿੱਚ ਸੀਨ ਦੇਖਣ ਨੂੰ ਮਿਲੂਗਾ।
ਧਮਾਲਾਂ ਪਾਉਣੀਆਂ ਪੂਰੀਆਂ ਤੁਸੀਂ ਲੈ ਕੇ ਇੱਥੇ ਸਿਆਟਲ।
ਜੇ ਬੰਦਾ ਕਹਿੰਦਾ ਹੈ ਵੀ ਮੈਨੂੰ ਇੰਗ ਇੰਗਲਿਸ਼ ਹੀ ਇਕੱਲੀ ਆਉਂਦੀ ਹੈ, ਤੇ ਉਹਨੂੰ ਇੰਗਲਿਸ਼ ਵੀ ਸੁਣਨ ਨੂੰ ਮਿਲੂਗੀ।
Very nice.
ਤੇ ਜਿਹੜੇ Punjabi ਤਾਂ ਫਿਰ ਪੰਜਾਬੀ ਤਾਂ ਹੈਗੀ ਹੀ ਹੈਗੀ ਹੈ, ਰਾਈਟ?
Very nice.
ਸੋ ਬੱਚਿਆਂ ਵਾਸਤੇ, ਅਮ, ਅ, ਬਜ਼ੁਰਗਾਂ ਵਾਸਤੇ ਇੱਕ ਇਹਦੇ ਵਿੱਚ ਬੜੀ ਹੋਰ ਅਸੀਂ ਚੀਜ਼ ਐਡ ਕੀਤੀ ਹੈ, ਢੱਡ ਸਰੰਗੀ।
ਹਾਂਜੀ।
ਤਾਂ ਉਹ ਉਹ ਬਜ਼ੁਰਗਾਂ ਦੇ ਅ, ਵਾਸਤੇ ਲਈ ਇਹ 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 ਅਸੀਂ ਇੱਕ ਆਈਟਮ ਵਿੱਚ ਪਾਈ ਹੈ ਕਿ ਹਰ ਇੱਕ ਨੂੰ ਜਿਹੜਾ ਵੀ ਉੱਥੇ ਆਊਗਾ, ਉਹਨੂੰ ਆਪਣੋ ਆਪਣਾ ਟੇਸਟ ਮਿਲੂਗਾ।
Very nice. ਬੜੀ ਖੁਸ਼ੀ ਦੀ ਗੱਲ ਆ।
ਹਾਂ, ਯੰਗ ਹੈ, ਹਾਂਜੀ, ਯੰਗ ਹੈ, ਓਲਡ ਹੈ, ਮਿਡਲ ਏਜ ਹੈ, ਕੋਈ ਵੀ ਜਾਣੀ ਅਹ, ਕਿਸੇ ਨੂੰ ਨਾਰਾਜ਼ਗੀ ਨਹੀਂ ਹੋਊਗੀ ਔਰ ਫੁੱਲ ਆਫ ਲਾਫਟਰ ਹੋਊਗਾ। ਐਂਡ ਜਿਹੜੀ ਉਹਦੀ ਥੀਮ ਆ, ਉਹ ਵੀ ਐਂਡ ਦੇ ਵਿੱਚ ਤੁਹਾਨੂੰ ਇਹ ਵੀ ਹੋਊਗਾ ਵੀ ਹਾਂ ਵੀ ਅਹ, ਜਿਹੜਾ ਇਹਦਾ ਇਸ਼ੂ ਨੂੰ ਟੱਚ ਕੀਤਾ ਆ, ਸਾਡੇ ਜਿੰਨੇ ਵੀ ਅਸੀਂ ਪਲੇ ਵਗੈਰਾ ਕੀਤੇ ਆ, ਉਹ ਇਸ਼ੂ ਨੂੰ ਜ਼ਰੂਰ ਟੱਚ ਕੀਤਾ ਹੈ, ਜਿਹੜੇ ਸਮਾਜ ਦੇ ਇਸ਼ੂ ਆ, ਆਪਣੇ ਘਰਾਂ ਦੇ ਇਸ਼ੂ ਆ, ਉਹ ਉਹ ਜ਼ਰੂਰੀ ਹੈ ਇੱਥੇ।
ਹੂੰ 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 ਬਹੁਤ ਜ਼ਿਆਦਾ ਜ਼ਰੂਰੀ ਹੈ ਗੱਲਾਂ ਕਿ ਆਪਾਂ ਉਹ ਟੌਪਿਕਸ ਟੱਚ ਕਰਦੇ ਹੈਗੇ ਆ।
ਹਾਂਜੀ।
ਤਾਂ ਹੀ ਮੈਨੂੰ ਜਦੋਂ ਨਾਂ ਹੀ ਸੁਣਿਆ ਸੀ ਨਾ ਮੈਂ ਮਾਂ ਦੀ ਪੈਨਸ਼ਨ, ਮੈਨੂੰ ਉਸੇ ਸੈਕਿੰਡ ਮੈਂ ਕਿਹਾ ਇਹ ਤਾਂ ਬੜਾ ਵਧੀਆ, ਜਿੱਦਾਂ ਨਾਂ ਹੀ ਇੰਨਾ ਸੋਹਣਾ ਲੱਗਿਆ ਆ ਕਿ ਇਹ ਸਾਰੇ ਘਰਾਂ ਦੇ ਵਿੱਚ ਹੁੰਦੀਆਂ ਆ।
ਹਾਂਜੀ। ਜੀ।
ਪਰ ਜੇ ਤੁਸੀਂ ਉਹੀ ਚੀਜ਼ਾਂ ਹਾਸੇ ਮਜ਼ਾਕ ਤੇ ਪ੍ਰੈਜ਼ੈਂਟ ਕਰਦੇ ਹੋ, ਤੇ ਤੁਹਾਡੀ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਕਿ ਤੁਸੀਂ ਸਾਰੀ ਲੈਂਗੁਏਜਸ ਦੇ ਵਿੱਚ ਬੱਚਿਆਂ ਨੂੰ ਜਿਹੜਾ ਨਹੀਂ ਸਮਝ ਆਉਂਦੀ ਉਹ ਇੰਗਲਿਸ਼ ਸੁਣ ਸਕਦੇ ਆ, ਜੇ ਕੋਈ ਹਿੰਦੀ ਸਮਝਦਾ ਹੋਏ ਤੇ ਪੰਜਾਬੀ ਨਾ ਪੂਰੀ ਸਮਝਦੇ ਹੋਣ ਉਹ ਵੀ ਸਮਝ ਸਕਦੇ ਆ।
ਬਿਲਕੁਲ।
ਤੇ ਇਹ ਆਪਾਂ ਕਿਸ ਤਰ੍ਹਾਂ ਕਰ ਰਹੇ ਹਾਂ ਜੀ ਕਿ ਸਾਰੇ ਲੈਂਗੁਏਜਸ ਨੂੰ ਟੱਚ ਕਰ ਰਹੇ ਹਾਂ ਆਪਾਂ?
ਹਾਂਜੀ। ਇਹ ਇਹ ਇੱਦਾਂ ਆ ਵੀ ਇਹਦੇ ਵਿੱਚ ਇਹੀ ਇਹੀ ਤਾਂ ਇੱਕ ਸਾਡੀ ਜਿਹੜੀ ਕ੍ਰੀਏਟੀਵਿਟੀ ਹੈ ਨਾ ਵੀ ਇਹ ਉਹ ਜਦੋਂ ਬੰਦਾ ਇਹ ਕੁਛ ਇੱਕ ਸ- ਡੇਢ ਸੀਨ ਇੱਦਾਂ ਦਾ ਦੇਖ ਲਊਗਾ ਤੇ ਉਹਨੂੰ ਫਿਰ ਹੌਲੀ ਹੌਲੀ ਜਦੋਂ ਪੂਰਾ ਡਰਾਮਾ ਉਹਨੂੰ ਦੇਖਣਾ ਆ, ਉਹਨੂੰ ਸਾਰੀ ਸਟੋਰੀ ਸਮਝ ਆ ਜਾਣੀ ਆ ਵੀ ਅੱਛਾ ਆਹ ਇੱਦਾਂ ਸੀ, ਆਹ ਇੱਦਾਂ ਸੀ।
ਹੂੰ ਹੂੰ
ਉੱਥੇ ਬੰਦਾ ਬਾਕੀ ਕੁਛ ਗੱਲਾਂ ਤਾਂ ਬੰਦਾ ਜਿਹੜਾ ਲੈਂਗੁਏਜ ਜੇ ਨਹੀਂ ਉਹ ਜਾਣਦਾ ਤੇ ਉਹ ਦੇਖ ਕੇ ਸਮਝ ਜਾਂਦਾ ਹੈ। ਜਦੋਂ ਹੁਣ ਅਸੀਂ ਪਹਿਲਾਂ ਪਹਿਲਾਂ ਕੈਨੇਡਾ 'ਚ ਆਏ ਹਾਂ ਜਾਂ ਸਕੂਲੇ ਗਏ ਹਾਂ, ਇੰਗਲਿਸ਼ ਬਿਲਕੁਲ ਨਹੀਂ ਆਉਂਦੀ ਨਹੀਂ ਸੀਗੀ ਤੇ ਪਰ ਕੁਛ ਕੁਛ ਜਦੋਂ ਸਮਝਣ ਲੱਗੇ, ਫਿਰ ਅਸੀਂ ਕਈ ਵਾਰੀ ਮੂਵੀ ਦੇਖਣੀ, ਉਹਦੇ 'ਚ ਕੁਛ ਗੱਲਾਂ ਸਮਝਣ ਲੱਗਣੀਆਂ, ਕੁਛ ਉਹ ਦੇਖ ਕੇ ਪਿਕਚਰਾਈਜ਼ ਕਰਕੇ ਬੰਦੇ ਨੂੰ ਅ, ਹੋ ਜਾਂਦਾ ਹੈ, ਅੰਡਰਸਟੈਂਡਿੰਗ ਆ ਜਾਂਦੀ ਹੈ।
ਹਾਂਜੀ। ਸਹੀ ਆ। ਤੁਹਾਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਇਹ ਫੀਲਡ ਵਿੱਚ ਗਏ, ਤੁਸੀਂ ਸੋਚਿਆ ਕਿ ਹਾਂ ਬਈ ਮੈਨੂੰ ਅ, ਨੱਚਣ ਦਾ ਸ਼ੌਕ ਬੜਾ ਆ, ਮੈਨੂੰ ਮਿਊਜ਼ਿਕ ਦਾ ਸ਼ੌਕ ਬੜਾ ਆ, ਮੈਨੂੰ ਐਕਟਿੰਗ ਦਾ ਵੀ ਸ਼ੌਕ ਹੈਗਾ ਆ, ਤੁਹਾਨੂੰ ਕੋਈ ਰਿਜੈਕਸ਼ਨ ਮਿਲੀ ਪਹਿਲਾਂ ਪਹਿਲਾਂ ਕਿ ਭਾਈ ਏਦਾਂ ਨਹੀਂ ਕਰ ਸਕਣਾ ਜਾਂ ਆਹ ਨਹੀਂ ਠੀਕ ਹੈਗਾ? ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਮੈਂ।
ਅ, ਮਤਲਬ ਜੇ ਕੋਈ ਕਈ ਵਾਰੀ ਡਾਇਰੈਕਟਰ ਤੁਹਾਡੇ ਕੋਲ ਕਿੱਦਾਂ ਦਾ ਵੀ ਸੀਨ ਕਰਾਉਂਦਾ ਹੈ, ਅ, ਉਹ ਉਹ ਨਹੀਂ ਉਹ ਉਹ ਸਾਨੂੰ ਮੈਨੂੰ ਨਹੀਂ ਇੱਦਾਂ ਹੋਈ।
ਹਾਂਜੀ।
ਮੈਨੂੰ ਤਾਂ ਇਹ ਹੁੰਦਾ ਸੀਗਾ ਵੀ ਜੇ ਜ- ਜਦੋਂ ਕੋਈ ਵੀ ਡਾਇਰੈਕਟਰ ਹੈ, ਜਦੋਂ ਕੋਈ ਨਵੀਂ ਚੀਜ਼ ਕਰਦਾ ਹੈ ਜਿਹੜੀ ਪਿਛਲੇ ਡਰਾਮੇ 'ਚ ਅਸੀਂ ਨਹੀਂ ਕੀ- ਅ, ਕੀਤੀ ਸੀਗੀ, ਉਹ ਦੁਬਾਰੇ ਨਾ ਕਰਨੀ ਪਵੇ।
ਹਾਂਜੀ। ਹੂੰ ਹੂੰ
ਮੈਨੂੰ ਚਾਅ ਚੜ੍ਹ ਜਾਂਦਾ ਜੀ ਜਦੋਂ ਕੋਈ ਨਵੀਂ ਚੀਜ਼ ਕਰਦਾ ਹੈ।
ਗੱਲ ਪਤਾ ਕੀ ਆ, ਤੁਹਾਡੇ ਅੰਦਰ ਜਿਹੜਾ ਸ਼ੌਕ ਹੈਗਾ ਆ, ਜਦੋਂ ਮੈਂ ਤੁਹਾਨੂੰ ਉਦੋਂ ਵੀ ਦੇਖਿਆ ਸੀਗਾ you know show ਦੇ ਵਿੱਚ, ਮੈਨੂੰ ਬੜਾ ਵਧੀਆ ਲੱਗਿਆ। ਤੁਹਾਡੇ 'ਚ ਜਿਹੜਾ ਨੈਚੁਰਲਪਨ ਹੁੰਦਾ ਆ, ਲੱਗਦਾ ਸੀ ਤੁਸੀਂ ਸੱਚੀ ਉਹ ਜਗ੍ਹਾ ਪਹੁੰਚੇ ਹੁੰਨੇ ਆ। ਤੇ ਇਹ ਵਿੱਚ ਤਾਂ ਜਿੱਦਾਂ ਉਸ ਵੇਲੇ ਆਪਾਂ it was a party, right, ਜਿੱਥੇ ਆਪਾਂ ਤੁਹਾਡਾ ਦੇਖਿਆ ਸੀਗਾ, ਤੇ ਮੈਨੂੰ ਲੱਗਿਆ ਹੀ ਨਹੀਂ ਹੈਗਾ ਕਿ ਮਾਹੌਲ ਹੀ ਬਦਲ ਗਿਆ ਜਦੋਂ ਲਾਈਟਾਂ ਤੁਹਾਡੇ ਤੇ ਆਈਆਂ।
ਹਾਂਜੀ।
ਤੇ ਤੁਹਾਨੂੰ ਪੁੱਛਣੀ ਗੱਲ ਇੱਕ ਹੋਰ ਚਾਹੁੰਦੀ ਆ, ਕੋਈ ਇਹੋ ਜਿਹਾ ਐਕਟਰ ਹੈਗਾ ਜਿਹੜਾ ਤੁਹਾਡਾ ਬੜਾ ਜੀ ਕਰਦਾ ਕਿ ਫਲਾਨੇ ਦੇ ਨਾਲ ਮੈਂ ਕਦੀ ਐਕਟਿੰਗ ਕਰਾਂ?
ਜ਼ਰੂਰ।
ਆਮ ਅ, ਆਪਣੇ ਬੰਬੇ ਇੰਡਸਟਰੀ ਦੇ ਵਿੱਚੋਂ?
ਕੋਈ ਵੀ, ਕੋਈ ਵੀ, ਕੋਈ ਐਕਟਰ ਹੈਗਾ, ਕੋਈ ਕਿਸੇ ਵੀ ਅਮ ਦੂਜਾ ਕੋਈ ਗੋਰਾ ਹੋਏ, ਕੋਈ ਵੀ ਹੋਏ, ਤੁਹਾਡਾ ਕੋਈ ਫੇਵਰਿਟ ਐਕਟਰ ਜੋ ਤੁਹਾਨੂੰ ਹੈਗਾ ਕਿ ਫਲਾਨੇ ਐਕਟਰ ਨਾਲ ਮੈਂ ਕੰਮ ਕਰਨ ਜਾਂ ਐਕਟਰੈਸ ਨਾਲ ਮੇਰਾ ਕੰਮ ਮੈਂ ਚਾਹੁੰਦਾ ਆ ਕਿ ਮੇਰੇ ਆਹ ਫਲਾਨੇ ਦੇ ਨਾਲ ਮੈਂ ਕੋਈ ਪਲੇ ਕਰਾਂ ਜਾਂ ਕੋਈ ਸ਼ੋਅ ਕਰਾਂ ਜਾਂ ਕੋਈ ਮੂਵੀ ਸਾਡਾ ਕੋਈ ਸੀਨ ਹੋਵੇ ਜਿੱਥੇ ਤੁਸੀਂ ਆਪਣਾ ਟੈਲੈਂਟ ਉੱਥੇ ਵੀ ਸ਼ੇਅਰ ਕਰ ਸਕੋ, ਜਾਂ ਤੁਹਾਡਾ ਕੋਈ ਫੇਵਰਿਟ ਹੋਵੇ।
ਹਾਂਜੀ। ਅਮ ਵੈਸੇ ਤਾਂ ਹਿੰਦੀ ਐਕਟਰਸ ਐਕਟਰ ਜਿਹੜੇ ਹਿੰਦੀ ਬੰਬੇ ਦੇ ਵਿੱਚ ਨੇ, ਉਹ ਤੇ ਅ, ਤਕਰੀਬਨ ਬਹੁਤ ਸਾਰੇ ਨੇ।
ਹਾਂਜੀ। ਹਾਂਜੀ।
ਅ, ਪਰ ਮੈਂ ਚਾਹੂੰਗਾ ਕਿ ਜਿਹੜਾ ਜਿਵੇਂ ਕਿ ਅ, ਦਲਜੀਤ ਜਿਹੜੀ ਸ਼ਿੱਦਤ ਦੇ ਨਾਲ ਕਰਦਾ ਕੰਮ, ਤੇ ਕਿਤੇ ਉਹਦੇ ਨਾਲ ਮੌਕਾ ਮਿਲੇ ਤਾਂ ਬਹੁਤ ਵਧੀਆ ਲੱਗੂਗਾ।
ਹਾਂਜੀ, ਕੋਈ ਇੱਕ ਜੇ ਤੁਹਾਨੂੰ ਯਾਦ ਹੋਵੇ। ਹਾਂਜੀ। That'd be very nice. ਸਹੀ ਗੱਲ ਤੁਹਾਡੀ। ਸਾਨੂੰ ਵੀ ਇੱਥੇ ਪਲੇ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ, ਇਹ ਸਾਡੀ ਸਟੇਟ ਵਿੱਚ ਵੀ ਬੜੀ ਵੱਡੀ ਗੱਲ ਹੈਗੀ।
ਹਾਂਜੀ।
ਮੈਨੂੰ ਬੜੀ ਕਾਲਸ ਆਈਆਂ ਕਿ ਕੈਲੀਫੋਰਨੀਆ ਕਦੋਂ ਲੈ ਕੇ ਆ ਰਹੇ ਹੋ, ਤੇ ਮੈਂ ਕਿਹਾ ਪਹਿਲਾਂ ਸਾਨੂੰ ਸਿਆਟਲ ਕਰਾ ਲੈਣ ਦਿਓ।
ਰਾਈਟ।
ਤੇ ਸਾਰਿਆਂ ਨੂੰ ਸਮਝਾਉਣਾ ਪਿਆ ਮੈਨੂੰ ਕਿ ਇਹ ਡਰਾਮਾ ਆ, ਇਹ ਸਟੇਜ ਪਲੇ ਆ, ਇਹ ਲਾਈਵ ਹੋ ਰਿਹਾ, ਕਿ ਗਾਣੇ ਵਜਾਉਣੇ ਵੀ ਆਪਣੀ ਜਗ੍ਹਾ ਵਧੀਆ ਆ, ਬਟ ਇਹ 'ਚ ਤੁਸੀਂ ਸਾਰਾ ਪਰਿਵਾਰ ਲੈ ਕੇ ਪਹੁੰਚੋ, ਬੱਚਿਆਂ ਨੂੰ ਵੀ ਪਤਾ ਲੱਗੇ ਤੇ ਸਾਰੇ ਫੈਮਿਲੀ ਟਾਈਮ ਐਕਸਪੈਂਡ ਕਰੋ।
ਹਾਂਜੀ।
ਦੂਜੇ ਰਹਿੰਦੇ ਖੁੰਦੇ ਆਪਾਂ ਸਾਰਾ ਦਿਨ ਸਾਰੇ ਦੇਖ ਲਓ ਤੁਸੀਂ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਵੀ ਆਪਾਂ ਜੇ ਗੱਲ ਕਰੀਏ, ਫੋਨ ਤੇ ਬਹਿ ਜਾਂਦੇ ਆ, ਆ ਇੱਧਰ ਵੀਡੀਓ ਦੇਖ ਕੇ ਸਕਰੋਲ ਕਰ ਲਿਆ, ਤੇ ਆਪਾਂ ਇੱਕ ਜੁੜ ਗਏ ਆ ਸਕਰੀਨਾਂ ਦੇ ਨਾਲ, ਠੀਕ ਹੈ ਨਾ?
ਜੀ।
ਤੇ ਜੇ ਆਪਾਂ ਥੋੜ੍ਹਾ ਫੋਕਸ ਸ਼ਿਫਟ ਕਰੀਏ ਤੇ ਇੱਕ- ਇੱਕ ਪਰਿਵਾਰਕ ਸਾਰੀ ਜਗ੍ਹਾ ਨੂੰ, ਸਾਰਿਆਂ ਨੂੰ ਪਰਿਵਾਰਕ ਜਗ੍ਹਾ ਤੇ ਲੈ ਕੇ ਜਾਈਏ, ਹੋਰਾਂ ਨੂੰ ਮਿਲੀਏ, ਗੱਲਾਂ ਬਾਤਾਂ ਮਾਰੀਏ, ਹੱਸੀਏ, ਤੇ ਥੋੜ੍ਹਾ ਜਿਹਾ ਮਾਹੌਲ ਡਿਫਰੈਂਟ ਹੁੰਦਾ ਆ ਤੇ ਉਹ ਫੈਮਿਲੀ ਟਾਈਮ ਸਪੈਂਡ ਹੁੰਦਾ ਆ।
ਹਾਂਜੀ।
ਕਿਉਂਕਿ ਜਿਹੜੇ ਬਜ਼ੁਰਗ ਹੈ ਕਿਤੇ ਨਹੀਂ ਜਾਂਦੇ, ਕਿਤੇ ਗੁਰੂ ਘਰ ਜਾਏ ਜਾਂ ਨਾ ਜਾਏ, ਘਰੇ ਫਸੇ ਰਹਿੰਦੇ ਆ।
ਬਿਲਕੁਲ।
ਠੀਕ ਹੈ ਨਾ? ਤੇ ਘਰ ਘਰ ਦੀਆਂ ਜਿਹੜੀਆਂ ਗੱਲਾਂ ਹੈਗੀਆਂ, ਉਹ ਟੌਪਿਕਸ ਤੇ ਆਪਾਂ ਟੱਚ ਕਰਨਾ ਚਾਹੁੰਦੇ ਆ। ਤੁਹਾਨੂੰ ਇੱਕ ਗੱਲ ਮੈਂ ਹੋਰ ਪੁੱਛਣਾ ਚਾਹੁੰਦੀ ਆ ਕਿ ਤੁਹਾਡੀ ਟੀਮ ਜਿਹੜੀ ਹੈਗੀ ਆ, ਆਪਣੀ ਟੀਮ ਦੇ ਵਿੱਚ ਤੁਸੀਂ ਕਿੰਨੇ ਦੁਨੀਆ ਆਉਂਦੀ ਆ, ਕਿੰਨੇ ਜਾਂਦੇ ਆ, ਕਿੰਨੇ ਤੁਹਾਡੇ ਕੋਲ ਤਰ੍ਹਾਂ ਦੇ ਐਕਟਰਸ ਹੈਗੇ ਆ, ਹਨਾ?
ਜ਼ਰੂਰ ਜੀ।
ਤੁਸੀਂ ਸਾਰੇ ਲਾਈਨਾਂ ਕਿਵੇਂ ਯਾਦ ਕਰਦੇ ਹੋ ਇੰਨੀਆਂ?
ਅਮ ਇਹ ਜ਼ਰੂਰ ਹੈਗਾ ਜੀ, ਜਿਹੜੀ ਜਿਹੜਾ ਡਰਾਮਾ ਆ, ਇੱਕ ਤਾਂ ਡਰਾਮਾ ਜਿਹੜੀ ਅਸਲ ਗੱਲ ਆ ਉਹਨੂੰ ਬਹੁਤ ਅ, ਅ, ਸ਼ਿੱਦਤ ਦੇ ਨਾਲ ਪ੍ਰੈਜ਼ੈਂਟ ਕਰ ਸਕਦਾ ਹੈ।
ਹਾਂਜੀ। ਹੂੰ ਹੂੰ
ਲੋਕਾਂ ਦੇ ਨਾਲ ਮ- ਰੂਬਰੂ ਏਦਾਂ ਐਨ ਗੱਲ ਹੋ ਸਕਦੀ ਉਹਨਾਂ ਨਾਲ ਤੇ ਉਹਨਾਂ ਨੂੰ ਵਿਸ਼ੇ ਦਾ ਜਿਹੜਾ ਆ ਉਹ ਸਮਝਾਇਆ ਜਾ ਸਕਦਾ, ਕਿਉਂਕਿ ਉਦੋਂ ਇਦਾਂ ਲੱਗਦਾ ਹੁੰਦਾ ਬੰਦਾ ਜਿੱਦਾਂ ਉਹ ਅ, ਉਸ ਕਰੈਕਟਰ ਦੇ ਵਿੱਚ ਵੜਿਆ ਹੋਇਆ, ਉਹ ਜਿਹੜਾ ਜਿਹੜਾ ਉਹਦਾ ਪਾਤਰ ਦਾ ਉਹ ਰੋਲ ਆ, ਇੱਕ ਉਹਦੇ ਵਿੱਚ ਹੁੰਦਾ ਆ, ਦੂਜਾ ਲਾਈਵ ਲੋਕੀ ਤੁਹਾਡੇ ਸਾਹਮਣੇ ਬੈਠੇ ਹੁੰਦੇ ਆ।
ਹੂੰ। ਯੈਸ।
ਸੋ ਉਹਨੂੰ ਗੱਲ ਸਮਝਾਉਣੀ ਬੜੀ ਸੌਖੀ ਆ। ਪਰ ਦੂਜੀ ਗੱਲ ਮੈਂ ਇਹ ਕਹਿਣਾ ਚਾਹੂੰਗਾ ਆਡੀਅੰਸ ਨੂੰ ਕਿ ਜ- ਇਹਦੇ ਪਿੱਛੇ ਮਿਹਨਤ ਬਹੁਤ ਹੁੰਦੀ ਆ, ਅ, ਜਿਹੜਾ ਬੰਦਾ ਪਾਤਰ ਉਹ ਰੋਲ ਕਰਦਾ ਆ ਉਹ, ਕਿਉਂਕਿ ਹੁਣ ਇਹ ਤਿੰਨ ਤਿੰਨ ਮਹੀਨੇ ਮਤਲਬ
ਹੂੰ।
ਪ੍ਰੈਕਟਿਸ ਕਰਨੀ, ਪਹਿਲੋਂ ਬਲੋਕਿੰਗ, ਪਹਿਲੋਂ ਰੀਡਿੰਗ ਕਰਨੀ, ਫਿਰ ਬਲੋਕਿੰਗ ਕਰਨੀ, ਫਿਰ ਉਹਨੀ ਉਹ ਚੀਜ਼ ਨੂੰ ਲੋਕਾਂ ਨੂੰ ਵਧੀਆ ਬਣਾਉਣ ਲਈ, ਦੇਣ ਲਈ ਚੀਜ਼, ਉਹਦੇ ਉਹਦੀ ਪ੍ਰੈਕਟਿਸ ਕਰਨੀ, ਤਿੰਨ ਤਿੰਨ ਮਹੀਨੇ ਦੀ ਪ੍ਰੈਕਟਿਸ ਤੋਂ ਬਾਅਦ ਫਿਰ ਜਾ ਕੇ ਇਹ ਚੀਜ਼ ਬਣਦੀ ਹੈ। ਤੇ ਉਹਦੇ ਫਿਰ ਆਡੀਅੰਸ, ਫਿਰ ਲੋ ਐਕਟਰ ਚਾਹੁੰਦਾ ਹੈ ਕਿ ਉੱਥੇ ਆਡੀਅੰਸ ਆਵੇ, ਆਡੀਅੰਸ ਦੇਖੇ ਹੁਣ ਜਿਹੜੀ ਚੀਜ਼ ਮੈਂ ਕੀਤੀ ਹੈ।
ਉਹੀ ਗੱਲ ਹੋ ਗਈ ਨਾ, ਮਿਹਨਤ।
ਫਿਰ ਆਡੀਅੰਸ ਜਦੋਂ ਉਹ ਚੀਜ਼ ਨੂੰ ਦੇਖਦੀ ਹੈ ਜਿਹੜੀ ਤੁਸੀਂ ਮਿਹਨਤ ਨਾਲ ਬਣਾਉਂਦੇ ਆ, ਉਹ ਆਲਰੇਡੀ ਤੁਹਾਨੂੰ ਦਿਸ ਜਾਂਦੀ ਹੈ, ਆਡੀਅੰਸ ਨੂੰ ਵੀ ਦਿਸ ਜਾਂਦੀ ਹੈ ਵੀ ਹਾਂ ਵੀ ਇਹ ਬੰਦੇ ਨੇ ਮਿਹਨਤ ਕੀਤੀ ਹੈ।
ਹੂੰ।
ਦੂਜੀ ਗੱਲ ਹੈਗੀ ਆ, ਇੱਕ ਹੋਰ ਤੁਹਾਡਾ ਕੁਐਸਚਨ ਸੀਗਾ ਵੀ ਆਪਾਂ ਉਹ ਅੱਗੇ ਵੀ ਗੱਲ ਕਰ ਚੁੱਕੇ ਹਾਂ ਲੈਂਗੁਏਜ ਦੀ ਵੀ ਜਿਹੜੀ ਵੀ ਕਿੱਦਾਂ ਦੇ ਤੁਹਾਡੇ ਕੋਲ ਐਕਟਰ ਆ।
ਹੂੰ ਹੂੰ ਹਾਂਜੀ।
ਸਾਡੇ ਕੋਲ ਹਿੰਦੀ ਬੋਲਣ ਵਾਲੇ ਐਕਟਰ ਵੀ ਹੈਗੇ, ਸਾਡੇ ਕੋਲ ਪੰਜਾਬੀ ਬੋਲਣ ਵਾਲੇ ਐਕਟਰ ਤਾਂ ਹੈ ਹੀ ਹੈ, ਇੰਗਲਿਸ਼ ਬੋਲਣ ਵਾਲੇ ਐਕਟਰ ਹੈਗੇ ਆ।
ਯੈਸ। ਹਾਂਜੀ।
ਔਰ ਜਿੰਨੇ ਵੀ ਇਹ ਸਾਡੇ ਜਿਹੜੇ ਐਕਟਰ ਆ ਜਾਂ ਆਰਟਿਸਟ ਆ, ਇਹ ਕਾਫੀ ਦੇਰ ਤੋਂ ਕੈਨੇਡਾ 'ਚ ਵੀ ਰਹਿ ਰਹੇ ਆ ਔਰ ਜੰਮਪਲ ਵਿੱਚ ਇੰਡੀਆ ਤੋਂ ਵੀ ਆ, ਇੱਥੇ ਦੇ ਬੋਰਨ ਵੀ ਆ, ਜਾਂ ਉਹ ਦਸਾਂ ਦਸਾਂ ਸਾਲਾਂ ਦੇ ਆਏ ਹੋਏ ਆ ਜਦੋਂ they they were like ten years old.
ਹਾਂਜੀ।
ਹੁਣ ਉਹ ਇੱਥੇ ਆਣ ਕੇ ਫਿਰ ਗਰੋ ਹੋਏ ਆ, ਸਕੂਲੇ ਗਏ ਆ, ਸਕੂਲਿੰਗ ਕੀਤੀ, ਉਹਨਾਂ ਨੂੰ ਇੰਡੀਆ ਦਾ ਵੀ ਸਾਰਾ ਪਤਾ ਆ, ਜਿਹੜੀ ਆਪਣੇ ਪਿੰਡਾਂ ਦੇ ਵਿੱਚ ਗਰੀਬੀ ਅਮੀਰੀ ਉਹਦੇ ਬਾਰੇ ਵੀ ਪਤਾ ਆ, ਫਿਰ ਉਹਨਾਂ ਨੂੰ ਜਿਹੜੀ ਕੈਨੇਡਾ ਦੀ ਲਾਈਫ ਆ ਉਹਦੇ ਬਾਰੇ ਵੀ ਪਤਾ ਆ।
ਹਾਂਜੀ। ਹੂੰ।
ਸੋ ਉਹ ਸਾਰੇ ਉਹਨਾਂ ਚੀਜ਼ਾਂ ਨੂੰ, ਇੰਡੀਆ ਨੂੰ, ਕੈਨੇਡੀਅਨ ਕੈਨੇਡਾ ਦੇ ਸਾਰੀਆਂ ਮਾਹੌਲ ਨੂੰ ਰਲਾ ਕੇ ਉਹ ਜਿਹੜਾ ਉਹਨਾਂ ਦਾ ਲਾਫਟਰ ਬਣਦਾ ਆ ਜਾਂ ਉਹਦੀ ਸੀਰੀਅਸ ਸੀਰੀਅਸ ਕੋਈ ਗੱਲ ਬਣਦੀ ਆ, ਉਹ ਫਿਰ ਦੋਨੇ ਪਾਸਿਆਂ ਨੂੰ ਉਹ ਕਰ ਸਕਦੇ ਆ, ਉਹਨਾਂ 'ਚ ਇਹ ਕੈਪੇਬਿਲਿਟੀ ਹੈਗੀ ਆ।
ਸਹੀ ਹੈ ਜੀ।
ਸੋ ਹਾਂ, ਸੋ ਮੈਂ ਇਹ ਮੈਨੂੰ ਬਹੁਤ ਮਾਣ ਹੈ ਕਿ ਜਿਹੜੇ ਜਿੰਨੇ ਵੀ ਸਾਡੇ ਐਕਟਰ ਆ, ਉਹਨਾਂ ਨੂੰ ਕੋਈ ਚੀਜ਼ ਦੇ ਦਿਓ, ਹਨਾ, ਚਾਹੇ ਉਹ ਕੈਲੇ ਤਾਏ ਦਾ ਰੋਲ ਆ, ਚਾਹੇ ਉਹ ਸਰਪੰਚ ਦਾ ਰੋਲ ਆ, ਮਤਲਬ ਕਿਸ ਤਰ੍ਹਾਂ ਦਾ ਵੀ ਉਹਨਾਂ ਨੂੰ ਦੇ ਦਿਓ, ਉਹਨੇ ਉਸ ਰੋਲ ਦੇ ਵਿੱਚ ਵੜ ਜਾਣਾ ਹੈ।
ਤੁਸੀਂ ਕਹਿ ਦਿੰਦੇ ਨਾ। ਹਾਂਜੀ। ਦੇਖ ਲਓ, ਇਹ ਵੀ ਇੱਕ ਹੁਨਰ ਹੈਗਾ ਆ। ਅਮ ਤੁਸੀਂ ਜਿਹੜਾ ਕਰਦੇ ਹੋ ਇਹ, ਤੁ- ਤੁਹਾਡੀ ਜਿਹੜੀ ਆਹ ਮਾਂ ਦੀ ਪੈਨਸ਼ਨ ਵੀ ਤੁਸੀਂ ਕਰ ਰਹੇ ਹੈਗੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੇ ਇਹ ਜਿਹਦਾ ਆਈਡੀਆ ਜਿਹਾ ਕਿਵੇਂ ਆਇਆ ਕਿ ਇੱਥੇ ਇਹ- ਇੱਕ ਇਹ ਟੌਪਿਕ ਤੇ ਮਾਂ ਦੀ ਪੈਨਸ਼ਨ ਤੇ ਮੂਵੀ ਜਾਂ ਸੌਰੀ ਪਲੇ ਸਾਨੂੰ ਕਰਨਾ ਚਾਹੀਦਾ, ਇਹ ਕਿਵੇਂ ਆਇਆ?
ਹਾਂਜੀ।
ਕਿਉਂਕਿ ਕਿੰਨੀ ਮਿਹਨਤ ਤੁਹਾਡੀ ਲੱਗਦੀ ਹੈ, ਤੁਸੀਂ ਇੱਕ ਵੀ ਪਲੇ ਕਰਦੇ ਹੋ ਕਿੰਨਾ ਟਾਈਮ ਲੱਗਦਾ। ਕਹਿੰਦੇ ਕੋਈ ਵੀ ਜੌਬ ਹੋਏ ਕੋਈ ਸੌਖੀ ਨਹੀਂ ਹੁੰਦੀ, ਤੇ ਤੁਸੀਂ ਇੰਨੇ ਇੰਨੇ ਮਹੀਨੇ ਪ੍ਰੈਕਟਿਸ ਕਰਦੇ ਹੋ।
ਜੀ।
ਸੋ ਤੁਹਾਡੀ ਮਾਂ ਦੀ ਕਿਵੇਂ ਆਇਆ ਕਿ ਮਾਂ ਦੀ ਪੈਨਸ਼ਨ ਦਾ ਇੱਕ ਕੁਛ ਕਰੀਏ?
ਦੇਖੋ ਜੀ, ਇਹ ਸਾਰਿਆਂ ਦਾ ਮੁੱਦਾ ਆ, ਮੇਰੇ ਇਕੱਲੇ ਦਾ ਨਹੀਂ, ਐਕਚੁਅਲੀ ਤੁਹਾਡੇ ਇਕੱਲੇ ਦਾ ਨਹੀਂ, ਇਹ ਘਰ ਘਰ ਦੀ ਗੱਲ ਹੈ।
ਯੈਸ। ਘਰ ਘਰ ਦੀ ਗੱਲ।
ਔਰ ਕੰਟਰੀ, ਹਰ ਇੱਕ ਕੰਟਰੀ ਦੀ ਗੱਲ ਹੈ ਮੇਰਾ ਖਿਆਲ, ਮੰਨਣ ਚਾਹੇ ਨਾ ਮੰਨਣ, ਕਿਉਂਕਿ ਅ, ਅਮਰੀਕਾ 'ਚ ਵੀ ਪੈਨਸ਼ਨ ਦੇ ਮਿਲਦੀ ਹੋਊਗੀ ਬੁਢਾਪੇ 'ਚ ਸਾਰਿਆਂ ਨੂੰ, ਕੈਨੇਡਾ 'ਚ ਵੀ, ਇੰਡੀਆ 'ਚ ਵੀ ਜਿਹੜੇ ਨੌਕਰੀ ਕਰਦੇ ਆ।
ਮੰਨਣ ਚਾਹੇ ਨਾ ਮੰਨਣ, ਹਨਾ? ਸਹੀ ਹੈ ਜੀ।
ਉੱਦਾਂ ਪਿੰਡਾਂ ਵਾਲਿਆਂ ਨੂੰ ਤਾਂ ਬੁਢਾਪਾ ਉੱਥੇ ਨਹੀਂ ਸੀ। ਜਦੋਂ ਅਸੀਂ ਉੱਥੇ ਸੀਗੇ ਉਦੋਂ ਸਾਨੂੰ ਤਾਂ ਨਹੀਂ ਸੀ ਪਤਾ ਵੀ ਕੋਈ ਇੱਦਾਂ ਦੀ ਪੈਨਸ਼ਨ ਵੀ ਹੈ, ਪਰ ਹਾਂ, ਉਹਨਾਂ ਨੂੰ ਮਿਲਦੀ ਹੈ।
ਕਿਸੇ ਨੇ ਜੇ ਨੌਕਰੀ ਕੀਤੀ ਹੋਏ ਜਾਂ ਕੋਈ ਕੋਈ ਗਵਰਨਮੈਂਟ ਸੀ, ਉਹਨਾਂ ਨੂੰ ਆਉਂਦੀ ਸੀ।
ਹਾਂਜੀ, ਸੋ ਇਹ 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 ਤਾਂ ਪਤਾ ਕਿਉਂਕਿ ਸਾਡੇ ਘਰ ਵੀ ਪੇਰੈਂਟਸ ਸੀਗੇ, ਅ, ਸਾਡੀ ਮਾਤਾ ਸੀ ਸੀਗੇ, ਮੰਮੀ ਡੈਡੀ ਸੀ, ਜਦੋਂ ਉਹਨਾਂ ਨੂੰ ਪੈਨਸ਼ਨ ਮਿਲਦੀ ਸੀ ਉਹ ਕਹਿੰਦੇ ਸੀ ਅਸੀਂ ਅ, ਇੰਡੀਆ ਜਾਣਾ ਆ, ਦੋ ਮਹੀਨੇ ਤਿੰਨ ਮਹੀਨੇ ਇੰਡੀਆ ਰਹਿ ਕੇ ਆਉਣਾ ਹੈ।
ਹਾਂਜੀ। ਹਾਂਜੀ। ਹੂੰ।
ਤੇ ਇੱਥੇ ਫਿਰ ਉਹ ਜਿਨ੍ਹਾਂ ਨੂੰ ਆਪਣੇ ਕਈ ਮੁੱਦੇ ਆ, ਹੁਣ ਕਈ ਮਾਪੇ ਜਿਹੜੇ ਉਹ ਆਪਣੇ ਛੋਟੇ ਨੂੰ ਜ਼ਿਆਦਾ ਪੈਨਸ਼ਨ ਦਿੰਦੇ ਆ, ਕਈ ਮਾਪੇ ਵੱਡੇ ਨੂੰ, ਕਈ ਦਿੰਦੇ ਹੀ ਨਹੀਂ ਉਹ, ਹਨਾ?
ਹਾਂਜੀ, ਸਹੀ ਆ।
ਕਈ ਫਿਰ
ਤੇ ਕਈਆਂ ਨੂੰ ਮਿਲਦੀ ਹੀ ਨਹੀਂ ਪੈਨਸ਼ਨ, ਉਹ ਉਹ- ਉਹਨਾਂ ਨੂੰ ਹ- ਦਿਖਦੀ ਹੀ ਨਹੀਂ। ਮੈਂ ਦੱਸਾਂ ਤੁਹਾਨੂੰ ਨਾ, ਮੈਂ ਕੱਲ ਲਾਈਵ ਕੀਤਾ ਸੀ ਟਿਕਟੌਕ ਤੇ, ਆਪਣੀ ਮਾਂ ਦੀ ਪੈਨਸ਼ਨ ਦੀ ਗੱਲ ਚੱਲ ਪਈ ਤੇ ਬੜੇ ਹਾਸੇ ਵੀ ਪਏ।
ਹਾਂ। ਹਾਂਜੀ।
ਮੈਂ ਦੱਸਿਆ ਕਿ ਸਾਰੇ ਪਹੁੰਚਿਓ, ਤੇ ਮੈਨੂੰ ਕਹਿੰਦੇ ਕਿ ਰੂਬੀ, ਏਦਾਂ ਦੀਆਂ ਵੀ ਸਟੋਰੀਆਂ ਆਈਆਂ ਆ ਜਿੱਥੇ ਮਾਵਾਂ ਨੂੰ ਪਤਾ ਨਹੀਂ ਜਾਂ ਸੱਸਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦੇ ਪੈਸੇ ਲੱਗੇ ਜਾਂ ਮਿਲਦੇ, ਕਹਿੰਦੇ ਸਾਨੂੰ ਤਾਂ ਕੋਈ ਡਾਲਰ ਨਹੀਂ ਦੇਖਿਆ ਸੀ ਤੇ ਪਰ ਚਿੱਠੀ ਆਈ ਸੀ।
ਓ ਮਾਈ ਗॉड।
ਸੋ ਇਹ ਮੈਨੂੰ ਲੱਗਿਆ ਕਿ ਹਰ ਇੱਕ ਫੈਮਿਲੀ ਵਿੱਚ ਹੁੰਦਾ ਆ, ਭਾਵੇਂ ਮੰਨੀਏ ਚਾਹੇ ਨਾ ਮੰਨੀਏ, ਕਿਤੇ ਵੀ ਤੁਸੀਂ ਦੇਸ਼ ਵਿੱਚ ਚਲੇ ਜਾਓ, ਇਹ ਹੋ ਰਿਹਾ ਆ।
ਹਾਂ। ਹਾਂਜੀ। ਨਾ ਮੰਨੀਏ। ਬਿਲਕੁਲ, ਬਿਲਕੁਲ।
ਮਾਂ ਮੈਨੂੰ ਇਹ ਵੀ ਦੱਸਿਆ, ਆਪਣੇ ਇੱਕ ਪਾਕਿਸਤਾਨੀ ਹੈਗੇ ਇੱਥੇ, ਉਹ ਮੈਨੂੰ ਕਹਿੰਦੇ ਸੀ, ਉਹੀ ਗੱਲਾਂ ਚੱਲੀਏ, ਕਹਿੰਦੇ ਮਾਂ ਦੀ ਪੈਨਸ਼ਨ ਤੋਂ ਬਾਅਦ ਅਸੀਂ ਪਿਓ ਦੀ ਪੈਨਸ਼ਨ ਵੀ ਦੇਖਣੀ ਆ।
ਇਹ ਹੋ ਰਿਹਾ। ਹਾਂਜੀ। ਜ਼ਰੂਰ।
ਤੁਸੀਂ ਉਹ ਤੇ ਵੀ ਫਿਰ ਪਲੇ ਕਰਿਓ। ਤੇ ਤੁਹਾਡੇ ਹਾਊਸ ਫੁੱਲ ਰਹੇ ਆ, ਤੁਸੀਂ ਮੈਨੂੰ ਫੋਟੋ ਭੇਜੀ ਤੁਹਾਡੇ ਕਿੰਨੀ ਵਾਰ ਤੁਸੀਂ ਕਿੱਥੇ ਤੇ ਗਏ
ਹਾਂਜੀ। ਬਿਲਕੁਲ। ਹਾਂਜੀ, ਅਸੀਂ ਇਹ ਆਹ ਜਿਹੜਾ
ਹੋ, ਤੁਹਾਡੇ ਸਾਰੇ ਸ਼ੋਅ ਸੋਲਡ ਆਊਟ ਰਹੇ ਆ।
ਸਾਡੇ ਸਾਰੇ ਤਕਰੀਬਨ ਸ਼ੋਅ ਸੋਲਡ ਆਊਟ ਰਹੇ ਆ ਜਿੰਨੇ ਵੀ ਅਸੀਂ ਪਹਿਲਾਂ ਵੀ ਡਰਾਮੇ ਕੀਤੇ ਆ, ਟੋਰਾਂਟੋ, ਅਮ, ਐਡਮਿੰਟਨ, ਕੈਲਗਰੀ, ਵਿਨੀਪੈਗ ਤੇ ਕੈਲੀਫੋਰਨੀਆ, ਅਮ, ਸਿਆਟਲ।
ਹਾਂਜੀ।
ਅਸੀਂ ਪਹਿਲਾਂ ਵੀ ਪਲੇ ਕੀਤੇ ਆ, ਰਿਸ਼ਤੇ ਪਲੇ ਕੀਤਾ ਸੀ, ਕਾਮਾਗਾਟਾ ਮਾਰੂ।
ਤੁਸੀਂ ਅੱਛਾ, ਡਿਫਰੈਂਟ ਪਲੇ ਕੀਤਾ ਸੀਗਾ। ਅੱਛਾ।
ਹਾਂਜੀ, ਡਿਫਰੈਂਟ ਕੀਤੇ ਸੀਗੇ। ਤੇ ਅਹ, ਰਿਸ਼ਤੇ ਡਰਾਮਾ ਅਸੀਂ ਇੰਡੀਆ ਵੀ ਕਰਕੇ ਆਏ ਆ।
ਅੱਛਾ ਜੀ।
ਤੁਸੀਂ ਟੈਗੋਰ ਥੀਏਟਰ ਸੁਣਿਆ ਹੋਊਗਾ ਆਪਣਾ ਅਹ, ਚੰਡੀਗੜ੍ਹ ਦੇ ਵਿੱਚ। ਟੈਗੋਰ ਥੀਏਟਰ ਮਸ਼ਹੂਰ ਥੀਏਟਰ ਹੈ ਇੰਡੀਆ ਦਾ।
ਅੱਛਾ ਜੀ, ਨਹੀਂ ਮੈਂ ਨਹੀਂ ਮੈਂ ਗੂਗਲ ਕਰ ਲੂੰਗੀ।
ਇੰਡੀਆ ਦੇ ਅ, ਚੰਡੀਗੜ੍ਹ ਦੇ ਵਿੱਚ ਮ- ਮਸ਼ਹੂਰ ਥੀਏਟਰ ਆ ਉਹ।
ਅੱਛਾ ਜੀ। ਹੂੰ ਹੂੰ।
ਪੰਜਾਬੀ ਭਵਨ ਇੱਕ ਹੋ ਰਿਹਾ ਉੱਥੇ, ਤਿੰਨ ਤਿੰਨ ਥੀਏਟਰ ਆ ਉਹਨਾਂ ਦੇ ਵਿੱਚੋਂ ਅ, ਜਿਹੜਾ ਟੈਗੋਰ ਥੀਏਟਰ ਆ ਉਹ ਦੀ ਬੈਸਟ।
ਅੱਛਾ ਜੀ। ਹੂੰ ਹੂੰ।
ਤੇ ਉਹ ਤੁਸੀਂ ਹਿਸਾਬ ਲਾ ਲਓ ਜਦੋਂ ਉੱਥੇ ਪਲੇ ਕੀਤਾ, ਅਸੀਂ ਇੱਕ ਮਹੀਨਾ ਗਏ ਸੀਗੇ ਇੰਡੀਆ ਟੂਰ ਲਈ।
ਹੂੰ ਹੂੰ। ਕਿੰਨੇ ਪਲੇ ਕੀ ਤੁਸੀਂ ਇੰਡੀਆ ਜੋ ਸੀ ਜਿੰਨੇ ਚਿਰ ਚ ਗਏ ਸੀਗੇ?
ਔ- ਅਸੀਂ ਮੇਰਾ ਖਿਆਲ ਉੱਥੇ ਘੱਟੋ ਘੱਟ ਦਸ, I think ਪੰਦਰਾਂ, ਪੰਦਰਾਂ ਪਲੇ ਕੀਤੇ ਸੀਗੇ।
ਵਾਓ।
ਵਾਓ!
ਅੰਮ੍ਰਿਤਸਰ ਡੀਏਵੀ ਕਾਲਜ ਆ, ਜਲੰਧਰ ਡੀਏਵੀ ਕਾਲਜ ਆ, ਪੀਯੂ ਲੁਧਿਆਣਾ, ਫਿਰ ਤਿੰਨ ਸ਼ੋਅ ਚੰਡੀਗੜ੍ਹ ਕੀਤੇ, ਪਟਿਆਲਾ ਯੂਨੀਵਰਸਿਟੀ।
ਹਾਂਜੀ। ਹੂੰ, ਹੂੰ। ਅੱਛਾ ਜੀ।
ਪੂਰਾ ਇੱਕ ਮੰਥ ਮਤਲਬ ਅਸੀਂ ਇਹੀ ਕੁਝ ਕਰਦੇ ਰਹੇ। ਉਦੋਂ ਬਾਅਦ ਫਿਰ ਪਿੰਡਾਂ ਆਪਣੋ ਆਪਣੇ ਪਿੰਡਾਂ ਨੂੰ ਗਏ ਸੀ, ਫਿਰ ਵਾਪਸ ਆਏ ਸੀਗੇ।
ਹੂੰ, ਹੂੰ।
ਔਰ ਉਹ ਉਹਦੇ ਵਿੱਚ ਇੱਥੇ ਦੇ ਬੋਰਨ, ਜਿਹੜੇ ਅਰਲੀ ਇੰਡੀਆ ਤੋਂ ਆਏ ਹੋਏ, ਯੰਗ ਲਾਈਫ ਦੇ ਵਿੱਚ, ਓਲਡ ਲਾਈਫ ਦੇ ਵਿੱਚ, ਮਤਲਬ ਮਿਡਲ ਏਜ 'ਚ ਜਿਹੜੇ ਆ, ਸਾਰੇ ਤਰ੍ਹਾਂ ਦੇ ਉਹਦੇ ਵਿੱਚ ਸੀਗੇ।
ਹਾਂਜੀ।
ਔਰ ਇਹ ਬਹੁਤ ਵਧੀਆ ਇਸ਼ੂ, ਇਹ ਵੀ ਇਸ਼ੂ ਹੀ ਸੀਗਾ ਜਦੋਂ ਉਹ ਵੱਟੇ ਸੱਟੇ ਦੀ ਗੱਲ ਸੀ ਉਹਦੇ ਵਿੱਚ।
ਹੂੰ, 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 ਹੂੰ।
ਜਿੱਦਾਂ ਹੁਣ ਇਹਦੀ ਆਪਣੀ ਗੱਲ ਚੱਲਦੀ ਸੀ ਵੀ ਇਹ ਇਹ ਕਿੱਦਾਂ ਖਿਆਲ ਆਇਆ।
ਹਾਂਜੀ। ਸਹੀ ਹੈ ਜੀ।
ਇਹ ਖਿਆਲ ਇਦਾਂ ਆ ਕੋਈ ਜਿਹੜੀ ਮਾਂ ਦੀ ਪੈਨਸ਼ਨ ਹੈ, ਜਿੱਦਾਂ ਤੁਸੀਂ ਕਹਿੰਦੇ ਕਿ ਕਈਆਂ ਮਾਵਾਂ ਨੂੰ ਪਤਾ ਵੀ ਨਹੀਂ, ਉਹ ਨੂੰਹਾਂ ਜਾਂ ਪੁੱਤ ਮਤਲਬ ਬੈਂਕ ਨੂੰ ਜਾਂਦੇ ਜਾਂ ਉਹਨੇ ਆਪਣੇ ਤੇ ਆਲਰੇਡੀ ਕਰਾਏ ਹੋਏ ਆ।
ਸਹੀ ਹੈ ਜੀ। ਹਾਂਜੀ।
ਸੋ ਸਾਡੇ ਅੰਦਰ ਇਹ ਸੀਗਾ ਕਿ ਇਹ ਜਿਹੜੀ ਇਹ ਇੱਕ ਬੜਾ ਸੈਂਸਿਟਿਵ ਇਸ਼ੂ ਆ ਵੀ ਜਿਹੜੀ ਬੇ- ਮਾਂ ਦੀ ਪੈਨਸ਼ਨ ਆ। ਦੇਖੋ, ਇੰਡੀਆ ਅਸੀਂ ਮਾਂ ਪਿਓ ਦੀ ਸੇਵਾ ਕਰਦੇ ਸੀ, ਸਾਨੂੰ ਮਾਂ ਦੀ ਪੈਨਸ਼ਨ ਨਹੀਂ ਸੀ ਆਉਂਦੀ, ਨਾ ਮਾਂ ਬਾਪ ਕੰਮ ਕਰਦੇ ਸੀ।
ਯਪ।
ਉਦੋਂ ਬਾਅਦ ਹੁੰਦਾ ਸੀ ਜਦੋਂ ਸਿਆਣੇ, ਅਸੀਂ ਉਸ ਹੀ ਘਰ ਦੇ ਵਿੱਚੋਂ ਉਹ ਜੋ ਮਾਂ ਪਿਓ ਕਮਾਉਂਦਾ ਸੀ ਉਦੋਂ ਹੀ ਨਾਲ ਬੱਚਾ ਕਮਾਉਂਦਾ ਸੀ, ਉਹਦੇ ਵਿੱਚੋਂ ਹੀ ਮਾਂ ਪਿਓ ਨੂੰ ਫਿਰ ਬਾਅਦ ਚ ਸਾਂਭਦੇ ਸੀ।
ਹਾਂਜੀ। ਸਹੀ ਹੈ। ਯਾ ਟਾਈਮ ਬਦਲ ਗਿਆ।
ਤੇ ਹੁਣ ਸਾਡੇ 'ਚ ਇਹ ਕੀ ਹਨਾ, ਹੁਣ ਸਾਡੇ 'ਚ ਇਹ ਸੀਗੀ ਵੀ ਜੇ ਮਾਂ ਪਿਓ ਕਈ, ਸਾਰੇ ਨਹੀਂ ਹੈਗੇ, ਕੁਝ ਲੋਕ, ਅਮ, ਬਹੁਤ ਘੱਟ ਲੋਕ ਹੋਊਗੇ ਜਿਹੜੇ ਕਿ ਇਸ ਮਾਂ ਦੀ ਪੈਨਸ਼ਨ ਤੋਂ ਬਗੈਰ ਬਾ- ਮਾਂ ਪਿਓ ਦੀ ਹੈਲਪ ਕਰਦੇ ਹੋਊਗੇ, ਬਗੈਰ ਹੈਲਪ ਮਾਂ ਦੀ ਪੈਨਸ਼ਨ ਤੋਂ ਸਾਂਭਦੇ ਹੋਊਗੇ, ਜਿਹਨੂੰ ਕਿ ਇਹ ਲਾਲਚ ਨਹੀਂ ਹੋਊਗਾ।
ਹੂੰ, ਹੂੰ। ਸਹੀ ਗੱਲ ਆ। ਹਾਂਜੀ।
ਸੋ ਅਸੀਂ ਇਹ ਸੋਚਿਆ ਕਿ ਜਿਹੜੀ ਮਾਂ ਦੀ ਪੈਨਸ਼ਨ ਹੈ ਉਹ ਮਾਂ ਦੀ ਪ੍ਰਾਪਰਟੀ ਆ, ਮਾਂ ਦਾ ਹੱਕ ਆ, ਇਹ ਮਾਂ ਦੇ ਪੈਸੇ ਆ, ਮਾਂ ਜਿਹਨੂੰ ਮਰਜ਼ੀ ਦੇਵੇ, ਜਿਹਨੂੰ ਮਰਜ਼ੀ ਨਾ ਦੇਵੇ, ਇਹ ਉਹਦੇ ਤੇ ਛੱਡੋ।
ਯਪ। ਉਨ ਉਹਨਾਂ ਦੇ ਪੈਸੇ ਆ, ਸਹੀ ਗੱਲ ਆ।
ਹਾਂਜੀ, ਤੇ ਜੇ ਤੁਸੀਂ ਕਰਨਾ ਆ ਤੇ ਤੁਸੀਂ ਮਤਲਬ ਉਹਦੇ ਤੋਂ ਅਹ, ਲਾਲਚ ਤੋਂ ਪਰੇ ਹੋ ਕੇ ਮਾਪੇ ਦੀ ਸੇਵਾ ਕਰਨੀ ਸਾਨੂੰ ਚਾਹੀਦੀ ਹੈ। ਇਹ ਸਾਡਾ ਇਸ਼ੂ ਸੀਗਾ। ਪਰ ਇਹ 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 ਇਸ਼ੂ, ਇਹ ਤਾਂ ਇੰਨਾ ਕੁ ਇਸ਼ੂ ਆ ਦੋ ਮਿੰਟ ਦਾ, ਪਰ ਜਿਹੜਾ ਇਹ ਇਹ ਇਹਦੇ ਨਾਲ ਸਪੋਰਟਿੰਗ ਆ, ਉਹ ਲਾਫਟਰ ਇਕੱਠਾ ਕੀਤਾ ਆ, ਤੇ ਉਹ ਉਹ ਜਾ ਕੇ ਐਂਡ ਦੇ ਵਿੱਚ ਇਹ ਫਿਰ ਮਾਂ ਨੂੰ ਜਦੋਂ ਦੇਖੂਗੇ ਵੀ ਆਹ ਕੀ ਗੱਲ ਹੋਈ ਹੁਣ, ਤੇ ਹੋ ਸਕਦਾ ਉੱਥੇ ਲੋਕੀ ਰੋਣ ਵੀ ਜੀ।
ਸਹੀ ਆ।
ਸੋ ਹਸਾ ਕੇ ਰੋਣੇ ਵੀ ਆ, ਰਵਾ ਕੇ ਹਸਾਉਣੇ ਵੀ ਆ।
ਮੈਂ ਇਹੀ ਗੱਲ ਮੈਂ ਕਹੀ ਸੀ, ਮੈਂ ਕਿਹਾ ਕਿ ਹਾਸੇ ਵੀ ਆਉਣੇ ਆ, ਕਈ ਲੋਕਾਂ ਦੇ ਹੰਝੂ ਵੀ ਡਿੱਗਣੇ ਹੈਗੇ ਆ, ਤੁਸੀਂ ਰੋ ਵੀ ਸਕਦੇ ਹੋ ਕਿ ਕਿ ਟੌਪਿਕ ਇੱਕ ਇਹੋ ਜਿਹੀ ਹੈਗੀ ਆ ਕਿ ਮਾਂ ਦੀ ਪੈਨਸ਼ਨ।
ਹਾਂਜੀ ਹਾਂਜੀ। ਹਾਂਜੀ।
ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਤੁਹਾਡੇ ਕਿ ਤੁਹਾਡੇ ਆਪਣੇ ਕਈ ਸਿੰਗਰ ਵੀ ਹੈਗੇ, ਆਪਣੇ ਪਲੇਬੈਕ ਸਿੰਗਰ, ਪਤਾ ਲੱਗਿਆ ਅੱਜ ਕਿ ਤੇਜੀ ਜੀ, ਰਣਜੀਤ ਤੇਜੀ ਜੀ ਵੀ, ਉਹ ਵੀ ਪਲੇਬੈਕ ਸਿੰਗਿੰਗ ਕਰ ਰਹੇ ਹੈਗੇ ਆ।
ਹਾਂ। ਹਾਂਜੀ।
ਤੇ ਮੈਂ ਇੱਕ thank thank you ਕਹਿਣਾ ਚਾਹੁੰਦੀ ਆ ਕਿ ਅਸੀਂ ਆਹ ਲੋਕਾਂ ਕਰਕੇ ਜਾਂ ਆਹ ਸਪਾਂਸਰਸ ਕਰਕੇ ਮੈਂ ਸ਼ੁਕਰੀਆ ਕਰਨਾ ਚਾਹੁੰਦੀ ਉਹਨਾਂ ਸਾਰਿਆਂ ਦਾ ਜਿਹੜਾ ਇਹ ਸ਼ੋਅ ਪੋਸੀਬਲ ਕਰ ਰਹੇ ਹੈਗੇ ਆ।
ਜ਼ਰੂਰ।
ਤੇ ਉਹਨਾਂ ਤੋਂ ਆਪਾਂ ਸ਼ੁਰੂ ਕਰਨਾ ਹੈਗਾ ਵਾਈਟ ਹਾਰਸ ਟਰਾਂਸਪੋਰਟੇਸ਼ਨ, ਆਪਣੇ ਵਿਜੇ ਜੁਐਲਰਸ ਗੋਲਡ ਸਪਾਂਸਰ ਜਿਹੜੇ ਵਾਈਟ ਹਾਰਸ ਹੈਗੇ ਆ, they are a big sponsor as well.
ਜੀ।
Punjab Grocery gold sponsor, Maharaja ji, ਤੇ ਜਿਹੜਾ ਮਹਾਰਾਜਾ ਰੈਸਟੋਰੈਂਟ ਹੈਗਾ ਇਹ ਕੈਂਟ ਦੇ ਵਿੱਚ ਰੈਸਟੋਰੈਂਟ ਵੀ ਹਾਲ ਵੀ ਹੈਗਾ ਆ, ਇਹ ਵੀ ਸਾਡੇ ਗੋਲਡ ਹੈਗੇ ਆ। ਸਿਲਵਰ ਸਪਾਂਸਰਸ ਹੈਗੇ ਹੰਬਲ ਸੰਧੂ ਸਰਵਿਸਿਜ਼ ਤੇ again another gold sponsor North West Trucking. Now Punjab Grocery ਵੀ ਆਪਣਾ ਬੜਾ ਵਧੀਆ ਉਹਨਾਂ ਨੇ ਕੀਤਾ ਹੈਗਾ ਆ। ਇਹ ਸਾਰਿਆਂ ਨੇ ਜਿਹੜੀ ਸਪੋਰਟ ਦਿੱਤੀ ਹੈਗੀ ਆ ਸਾਨੂੰ, ਜਿਹੜੀ ਹੈਲਪ ਕਰ ਰਹੇ ਆ, ਸਪਾਂਸਰਸ ਦੇ ਬਿਨਾ ਇਹ ਸ਼ੋਅ ਪੋਸੀਬਲ ਨਹੀਂ ਹੈਗਾ। ਤੇ ਸਾਡੇ ਹੋਰ ਜਿਹੜੇ ਸਪਾਂਸਰਸ ਨਾਲ ਦੀ ਨਾਲ ਆਉਣਗੇ, ਇੱਕ ਆਰਟੀਸੀ ਵੀ ਸਾਡੇ ਹੈਗੇ ਆ, ਟਰਾਂਸਪੋਰਟੇਸ਼ਨ ਕੰਪਨੀ ਹੈਗੀ ਆ, ਤੇ ਇਹ ਸਾਰਿਆਂ ਦੇ ਬਿਨਾ ਇਹ ਸ਼ੋਅ ਪੋਸੀਬਲ ਨਹੀਂ ਸੀਗਾ।
ਬਿਲਕੁਲ।
ਸੋ thank ਯੂ ਜੀ ਤੁਹਾਡਾ ਵੀ ਬਿੱਲਾ ਤੱਖਰ ਜੀ, ਤੁਹਾਡੇ ਟਾਈਮ ਲਈ।
ਬਿਲਕੁਲ।
ਆਪਾਂ ਅੱਜ ਇੰਨੀਆਂ ਗੱਲਾਂ ਕੀਤੀਆਂ ਹੈਗੀਆਂ ਤੇ ਹੋਪਫੁਲੀ ਸਾਨੂੰ ਸਾਰਿਆਂ ਨੂੰ ਆਪਾਂ ਇਹ ਵੀ ਹਾਊਸ ਜਿਹੜਾ ਹੈਗਾ ਫੁੱਲ ਹੋਊਗਾ ਹਾਸੇ ਤੇ ਅ ਗੁੱਡ ਟਾਈਮ। ਸਾਰੇ ਪਰਿਵਾਰ ਨੂੰ ਲੈ ਕੇ ਤੁਸੀਂ ਜ਼ਰੂਰ ਪਹੁੰਚਿਓ।
ਹਾਂਜੀ ਹਾਂਜੀ।
ਨਵੰਬਰ ਦੀ ਬਾਈ ਨੂੰ ਸੱਤ ਤੀਹ, ਸੱਤ ਵੱਜ ਕੇ ਤੀਹ ਮਿੰਟ ਤੇ ਸਾਡਾ ਸ਼ੋਅ ਸ਼ੁਰੂ ਹੋ ਜਾਣਾ ਆ। ਪਹੁੰਚਿਓ, ਲੇਟ ਨਾ ਹੋਇਓ। ਬੱਚੇ ਜਿਹੜੇ ਹੈਗੇ ਤੁਹਾਡੇ ਬਾਰਾਂ ਤੇਰਾਂ ਅੰਡਰ ਫ੍ਰੀ ਹੈਗੇ ਆ ਤੇ ਸਾਰੀ ਬੋਲੀਆਂ ਵਿੱਚ ਤੁਸੀਂ ਸਮਝ ਸਕੋਗੇ। Again, thank you so much. Vasda Punjab T V ਦੇ ਨਾਲ ਰੂਬੀ ਬਾਸੀ ਫਰਮ ਸਿਆਟਲ, ਵਾਸ਼ਿੰਗਟਨ। ਫਿਰ ਗੱਲ ਕਰਦੇ। Thank you ਬਿੱਲਾ ਜੀ, ਸਤਿ ਸ਼੍ਰੀ ਅਕਾਲ।
ਮੈਂ ਇੱਕ ਗੱਲ ਹੋਰ ਜਾਣ ਤੋਂ ਪਹਿਲਾਂ ਕਹਿਣੀ ਚਾਹੁੰਦਾ ਜੀ।
ਹਾਂਜੀ।
ਮੈਂ ਇਹ ਇਹ ਗੱਲ ਜਿਹੜੀ ਆ ਕਿ ਸਪਾਂਸਰਾਂ ਤੋਂ ਬਗੈਰ ਇਹ ਸਿਰੇ ਨਹੀਂ ਕੰਮ ਲੱਗਦੇ। ਸੋ ਸਪਾਂਸਰਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਔਰ ਦੂਜੀ ਮੈਂ ਗੱਲ ਇਹ ਕਹੂੰਗਾ ਵੀ ਜਿਹੜੀ ਵੀ ਅ, ਜਿਹੜਾ ਵੀ ਬੰਦਾ, ਲੇਡੀ, ਛੋਟਾ ਵੀਰ, ਵੱਡਾ ਵੀਰ, ਬਜ਼ੁਰਗ ਸੁਣਦੇ ਆ ਜਾਂ ਸ਼ੰਕਰ ਤੇ ਸਰੀਂਹ ਵਾਲੇ ਜ਼ਿਆਦਾ ਸੁਣਦੇ ਆ, ਜੇ ਉਹਨਾਂ ਨੂੰ ਪਤਾ ਲੱਗਦਾ ਆ ਤਾਂ ਪਲੀਜ਼ ਬਾਈ ਨਵੰਬਰ ਨੂੰ ਥੀਏਟਰ ਦੇ ਵਿੱਚ, ਸਿਆਟਲ ਦੇ ਵਿੱਚ ਜ਼ਰੂਰ ਪਹੁੰਚਣ ਤੇ ਆਪਣੇ ਛੋਟੇ ਵੀਰ, ਮੈਂ ਬਿੱਲਾ, ਮੈਨੂੰ ਹੌਸਲਾ ਅਫਜ਼ਾਈ ਇਹਨਾਂ ਸਾਰਿਆਂ ਦੀ ਚਾਹੀਦੀ ਆ। ਸੋ ਪਲੀਜ਼ ਜਿੱਥੇ ਜਿਹੜੇ ਜਿਹੜੇ ਵੀ ਸਾਡੀ ਆਵਾਜ਼ ਨੂੰ ਸੁਣਦੇ ਆ, ਰਿਸ਼ਤੇਦਾਰ ਅ, ਦੂਰ ਨੇੜਿਓਂ ਔਰ ਪਬਲਿਕ, ਮਤਲਬ ਕੋਈ ਵੀ ਭੈਣ ਭਰਾ ਇਹਨੂੰ ਸੁਣ ਰਿਹਾ, ਇਹ ਤੁਸੀਂ ਮਿਸ ਕਰੋਗੇ ਜੇ ਨਾ ਦੇਖੋਗੇ। ਇਹ ਇਹ ਮੇਰਾ ਇਹ ਮੇਰਾ ਅ, ਝੂਠ ਨਹੀਂ ਹੈਗਾ, ਮਤਲਬ ਕਈ ਆਪਾਂ ਕਈ ਵਾਰੀ ਇਦਾਂ ਗੱਲ ਨੂੰ ਬਣਾ ਲੈਂਦੇ ਆ, ਪਰ ਮੈਂ ਇਹ ਚਾਹੂੰਗਾ ਕਿ ਜਿਹੜਾ ਅਗਲਾ ਦੇਖ ਕੇ ਮੈਨੂੰ ਇਸ ਗੱਲ ਦਾ ਬਾਅਦ ਚ ਭਾਵੇਂ ਉਲਾਂਭਾ ਦੇ ਕੇ ਜਾਵੇ ਵੀ ਭਾਈ ਜੋ ਤੁਸੀਂ ਕਹਿੰਦੇ ਸੀ ਪਰ ਉਹ ਤੁਸੀਂ ਕੀਤਾ ਨਹੀਂ।
ਸਹੀ ਗੱਲ ਆ।
ਸੋ ਮੈਂ ਆਸ ਰੱਖਦਾ ਮੈਨੂੰ ਹਾਂ ਹਾਂ ਮੈਨੂੰ ਪੂਰਾ ਬਲੀਵ ਹੈ ਜੀ, ਮੈਨੂੰ ਪੂਰਾ ਕੌਨਫੀਡੈਂਸ ਹੈ ਕਿ ਜਿੱਦਾਂ ਮੇਰੀ ਟੀਮ ਕੰਮ ਕਰ ਰਹੀ, ਜਿੱਦਾਂ ਤੁਸੀਂ ਕੰਮ ਕਰ ਰਹੇ ਆ, ਸਾਰੇ ਜਾਣੇ ਮਿਹਨਤ ਕਰ ਰਹੇ ਆ, ਔਰ ਇਹ ਇਹ ਇੱਕ ਚੀਜ਼ ਜੇ ਹਰ ਕੋਈ ਦੇਖੂਗਾ ਉਹਨੂੰ ਪਤਾ ਲੱਗੂਗਾ ਵੀ ਕੋਈ ਗੱਲ ਆ।
ਲਾਂਭਾ ਪਾਉਣ ਹੀ ਨਹੀਂ ਦੇਣਾ ਆਪਾਂ, ਲਾਂਭੇ ਦਾ ਗੱਲ ਪਹੁੰਚਣ ਨਹੀਂ, ਸਾਰੇ ਤੁਸੀਂ ਪਹੁੰਚਿਓ। ਯਾ ਮਿਹਨਤ।
ਹਨਾ?
ਸਹੀ ਹੈ ਜੀ।
ਤੇ ਅਸੀਂ ਸਾਡਾ ਕੰਮ ਹੀ ਇਹ ਹੈ ਵੀ ਇਸ਼ੂ ਤੇ ਗੱਲ ਕਰਨੀ ਆ, ਇਸ਼ੂ ਨੂੰ ਲੈ ਕੇ ਆਉਣਾ। ਜਦੋਂ ਵੀ ਕੋਈ ਨਵਾਂ ਇਸ਼ੂ ਆਉਂਦਾ ਆ, ਅਸੀਂ ਉਹਨੂੰ ਹਮੇਸ਼ਾ ਲੈ ਕੇ ਆਏ ਆ, ਜਾਂ ਉਹ ਗਾਂਹ ਵੀ ਅਸੀਂ ਜੋ ਕਰਾਂਗੇ ਉਹ ਤੁਹਾਡੇ ਨਾਲ ਤੇ ਅਹ, ਲੋਕਾਂ ਦੀ ਸਹਾਇਤਾ ਦੇ ਨਾਲ, ਮਦਦ ਦੇ ਨਾਲ। ਮੇਕ ਸ਼ੋਰ ਕਿ ਆਡੀਅੰਸ ਨੂੰ ਉੱਥੇ ਸਾਨੂੰ ਹੋਣਾ ਚਾਹੀਦਾ ਹੈ। ਇਹ ਇਹ ਸਾਰਾ ਆਡੀਅੰਸ ਨੂੰ ਸਿਹਰਾ ਜਾਣਾ ਆ, ਸਾਡਾ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ, ਸਾਰਾ ਆਡੀਅੰਸ ਤੇ ਹੈ।
ਸਾਰੇ ਜ਼ਰੂਰ ਪਹੁੰਚਿਓ। ਮੈਂ ਨਾ ਨਹੀਂ, ਮੈਂ ਗੁਰੂ ਮੈਂ ਗੁਰੂ ਘਰ ਵੀ, ਸਾਡੇ ਇੱਕ ਸੌ ਚੌਵੀ ਤੇ ਇੱਕ ਗੁਰੂ ਘਰ ਹੈਗਾ ਆ, ਤੇ ਉਹਨਾਂ ਦੇ ਵੀ ਗਈ ਸੀ ਤੇ ਉਹਨਾਂ ਨੇ ਵੀ ਆਪਣੀ ਸਪਾਂਸਰਸ਼ਿਪ ਕੀਤੀ ਆ।
ਹਾਂਜੀ।
ਸੋ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ ਕਿ ਸਾਰੇ, ਮੈਂ ਫਿਰ ਕਹਿੰਦੀ ਆ, ਫੈਮਿਲੀ ਲੈ ਕੇ, ਬਜ਼ੁਰਗ ਲੈ ਕੇ ਰੈਂਟਨ ਆਈਕੀਆ ਪਰਫਾਰਮਿੰਗ ਆਰਟਸ ਸੈਂਟਰ ਤੇ ਪਹੁੰਚਣਾ ਤੁਸੀਂ ਨਵੰਬਰ ਦੀ ਬਾਈ ਨੂੰ, ਸੈਟਰਡੇ ਹੈਗਾ।
ਵੈਰੀ ਗੁੱਡ। ਹਾਂਜੀ। ਯੈਸ। ਹਾਂ ਹਾਂ।
ਟਿਕਟਾਂ ਤੁਸੀਂ ਜਲਦੀ ਜਲਦੀ ਖਰੀਦ ਲਓ।
ਹਾਂਜੀ।
ਸਾਡੇ ਆਨਲਾਈਨ ਵੀ ਅਸੀਂ ਲਾਇਆ ਹੈਗਾ ਆ ਕਿਊ ਆਰ ਕੋਡ, ਤੇ ਨਾਲੇ ਮੈਂ ਜਿਹੜੀ ਦੁਕਾਨਾਂ ਦੇ ਛੱਡੂ ਟਿਕਟ ਤੁਹਾਨੂੰ ਉੱਥੇ ਵੀ ਦੱਸ ਦਾਂਗੇ।
ਯੈਸ।
ਸਾਨੂੰ ਤੁਸੀਂ ਫੋਨ ਵੀ ਕਰ ਸਕਦੇ ਹੈਗੇ, ਕੰਟੈਕਟ ਮੈਨੂੰ ਕਰ ਲਓ ਤੁਸੀਂ ਤੇ ਤੁਹਾਨੂੰ ਟਿਕਟਾਂ ਅਸੀਂ ਤੁਹਾਡੇ ਕੋਲ ਪਹੁੰਚਾ ਦਾਂਗੇ। Again, Ruby Bassi from Seattle, Washington, Vasda Punjab T V ਦੇ ਨਾਲ, ਤੇ ਸਾਡੇ ਨਾਲ ਸੀ ਅੱਜ ਬਿੱਲਾ ਤੱਖਰ, ਜੋ ਸਰੀ ਬੀਸੀ ਸਾਡੇ ਇੱਕ ਐਕਟਰ ਹੈਗੇ, ਜੋ ਮਾਂ ਦੀ ਪੈਨਸ਼ਨ ਸ਼ੋਅ ਲੈ ਕੇ ਆ ਰਿਹਾ। ਧੰਨਵਾਦ ਜੀ।
ਰੂਬੀ ਜੀ, ਸੌਰੀ, ਇੱਕ ਹੋਰ ਗੱਲ ਮੈਨੂੰ ਯਾਦ ਆ ਗਈ ਕਿ ਜਿਹੜੀ ਇਹ ਚੀਜ਼ ਬਜ਼ੁਰਗਾਂ ਵਾਸਤੇ ਜ਼ਰੂਰੀ ਹੈ ਕਿ ਬਜ਼ੁਰਗਾਂ ਨੂੰ ਜਿਹੜੇ ਹੈ ਨਾ ਉਹ ਛਿੰਝਾਂ ਮੇਲਿਆਂ ਤੇ ਰਾਗ ਢ- ਢੱਡ ਸਰੰਗੀ ਦੇ ਰਾਗ ਲੱਗਦੇ ਸੀਗੇ ਬੋਹੜਾਂ ਥੱਲੇ, ਉਹ ਉਹਨਾਂ ਨੂੰ ਦ੍ਰਿਸ਼ ਦੇਖਣ ਨੂੰ ਮਿਲੂਗਾ।
ਹਾਂਜੀ।
ਸੋ ਮੈਂ ਪੇ- ਅ- ਆਪਣੇ ਜਿਹੜੇ ਮੇਰੇ ਭੈਣ ਭਰਾ ਆ, ਮੈਂ ਉਹਨਾਂ ਨੂੰ ਇਹ ਤਕੀਦ ਜ਼ਰੂਰ ਕਰਦਾ ਕਿ ਉਹ ਆਪਣੇ ਬਜ਼ੁਰਗਾਂ ਨੂੰ, ਆਪਣੇ ਪੇਰੈਂਟਸ ਨੂੰ ਜ਼ਰੂਰ ਲੈ ਕੇ ਆਉਣ।
ਜ਼ਰੂਰ ਲੈ ਕੇ ਆਓ ਉਹਨਾਂ ਨੂੰ, ਵਿਚਾਰਿਆਂ ਨੂੰ ਇੱਕ ਆਊਟਿੰਗ ਕਰਾਓ ਤੇ ਉਹ ਵੀ ਹੱਸਣ, ਠੀਕ ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਇਹ ਬੜਾ ਇੰਪੋਰਟੈਂਟ ਹੈਗਾ।
ਮੈਂ ਕਿਹਾ ਹਾਂਜੀ, ਯਾ, thank you ਜੀ, ਮੈਂ ਤੁਹਾਡਾ ਬਹੁਤ ਟਾਈਮ ਲਿਆ।
Thank you ਜੀ।
Thank you very much ਤੁਹਾਡਾ ਤੇ ਮੈਂ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ ਅ, ਸਾਰਿਆਂ ਦੇ ਰੂਬਰੂ ਹੋਣ ਦਾ।
ਨਹੀਂ ਨਹੀਂ, ਕੋਈ ਗੱਲ ਨਹੀਂ। Thank you so much. Thank you ਜੀ।
Thank you very much.
ਹਾਂਜੀ। Thank you ਜੀ। Again, thank you Vasda Punjab T V and Des Punjab, ਜਿਹੜਾ ਰੇਡੀਓ ਸਟੇਸ਼ਨ ਸਾਡਾ ਸਪਾਂਸਰ ਵੀ ਹੈਗਾ। Thank you Ruby ਬਾਸੀ। ਫੇਰ ਗੱਲ ਕਰਦੇ ਹਾਂ ਜੀ ਆਪਾਂ।